ਕਾਨਹਿ ਚਰਿੱਤਰ ਸਭੈ ਕਰ ਕੈ, ਸਭ ਗਵਾਰਨ ਫੇਰ ਲਗੀ ਗੁਣ ਗਾਵਨ। ਕਾਨ੍ਹਾ ਵਰਗੇ ਸਾਰੇ ਚਰਿੱਤਰ ਕਰਕੇ ਫਿਰ ਸਾਰੀਆਂ ਗੋਪੀਆਂ ਕ੍ਰਿਸ਼ਨ ਦੇ ਗੁਣ ਗਾਉਣ ਲੱਗੀਆਂ ਹਨ। ਤਾਲ ਬਜਾਏ ਬਜਾ ਮੁਰਲੀ, ਕਬ ਸਿਆਮ ਕਹੈ ਅਤ ਹੀ ਕਰ ਪਾਵਨ। ਕਵੀ ਸਿਆਮ ਕਹਿੰਦੇ ਹਨ, ਤਾੜੀ ਮਾਰ ਕੇ, ਮੁਰਲੀ ਵਜਾ ਕੇ ਬਹੁਤ ਹਾਵ ਭਾਵ ਕਰਨ ਲੱਗੀਆਂ ਹਨ। ਫੇਰ ਚਿਤਾਰ ਕਹਿਓ ਹਮਰੇ ਸੰਗ, ਖੇਲ ਕਰਿਓ ਹਰ ਜੀ ਇਹ ਠਾਵਨ। ਫਿਰ ਯਾਦ ਕਰਕੇ ਕਹਿਣ ਲੱਗੀਆਂ ਹਨ ਕਿ ਇਸ ਜਗ੍ਹਾ ਉੱਤੇ ਕ੍ਰਿਸ਼ਨ ਸਾਡੇ ਨਾਲ ਖੇਡਾਂ ਖੇਡਦੇ ਸਨ। ਗੁਆਰਨ ਸਿਆਮ ਕੀ ਭੂਲ ਗਈ ਸੁਧ, ਬੀਚ ਲਗੀ ਮਨ ਕੇ ਦੁੱਖ ਪਾਵਨ। ਗੋਪੀਆਂ ਕ੍ਰਿਸ਼ਨ ਦੀ ਸੁਧ ਭੁੱਲ ਗਈਆਂ ਅਤੇ ਫਿਰ ਮਨ ਵਿੱਚ ਦੁੱਖ ਪਾਣ ਲੱਗ ਗਈਆਂ। ਅਤ ਹੋਏ ਗਈ ਤਨ ਮੈਂ ਹਰ ਸਾਥ, ਸੋ ਗੋਪਨ ਕੀ ਸਭ ਹੀ ਕਰਨੀ। ਗਵਾਲਿਆਂ ਦੀਆਂ ਸਾਰੀਆਂ ਇਸਤਰੀਆਂ ਦੇ ਤਨ ਵਿੱਚ ਸ਼੍ਰੀ ਕ੍ਰਿਸ਼ਨ ਨਾਲ ਅਤ ਅਧਿਕ ਪ੍ਰੀਤ ਹੋ ਗਈ। ਤਿਹ ਰੂਪ ਨਿਹਾਰ ਕੈ ਬਸ ਭਈ, ਜੋ ਹੁਤੀ ਅਤ ਰੂਪਨ ਕੀ ਧਰਣੀ। ਉਸ ਦਾ ਰੂਪ ਵੇਖ ਕੇ ਕ੍ਰਿਸ਼ਨ ਦੇ ਵਸ ਹੋ ਗਈਆਂ, ਜੋ ਬਹੁਤ ਸੁੰਦਰ ਰੂਪ ਨੂੰ ਧਾਰਨ ਕਰਦੀਆਂ ਸਨ। ਇਹ ਭਾਤ ਭਰੀ ਮੁਰਝਾਏ ਧਰੀ, ਕਬ ਨੇ ਉਪਮਾ ਤਹਿ ਕੀ ਬਰਣੀ। ਇਸ ਤਰ੍ਹਾਂ ਉਹ ਮੂਰਛਿਤ ਹੋ ਕੇ ਧਰਤੀ ਉੱਤੇ ਡਿੱਗ ਪਈਆਂ ਹਨ, ਜਿਸ ਦੀ ਉਪਮਾ ਕਵੀ ਨੇ ਇਸ ਤਰ੍ਹਾਂ ਵਰਣਨ ਕੀਤੀ ਹੈ। ਜਿਮ ਕੰਟਕ ਹੇਰ ਮੈਂ ਭੂਮ ਕੇ ਬੀਚ ਪਰੈ, ਗਿਰ ਬਾਣ ਲਗੇ ਹਰਨੀ। ਜਿਵੇਂ ਖੰਡਾ ਹੇੜੇ ਦਾ ਸ਼ਬਦ ਸੁਣ ਕੇ ਮਸਤ ਹੋਈ ਹਿਰਨੀ ਬਾਣ ਲੱਗਣ ਨਾਲ ਡਿੱਗ ਪੈਂਦੀ ਹੈ। ਬਰਣੀ ਸਰ ਪੌਹਨ ਕੋ ਧਨ ਕੈ, ਸੋ ਸਿੰਗਾਰ ਕੇ ਸਾਜਨ ਸਾਥ ਕਰੀ। ਝਿੰਮਣੀਆਂ ਦੇ ਤੀਰਾਂ ਨੂੰ ਭਵਾ ਦੇ ਧਨੁਸ਼ ਵਿੱਚ ਕੱਸ ਕੇ ਸ਼ਿੰਗਾਰ ਦੀਆਂ ਵਸਤੂਆਂ ਨਾਲ ਸਜਾ ਦਿੱਤਾ ਹੈ। ਰਸ ਕੋ ਮਨ ਮੈਂ ਅਤ ਹੀ ਕਰ ਕੋਪ, ਸੋ ਕਾਨ੍ਹੈ ਕੇ ਸਮੂਹੇ ਜਾਏ ਅਰੀ। ਰਸ ਰੂਪ ਪ੍ਰੇਮ ਨੂੰ ਮਨ ਵਿੱਚ ਵਧਾ ਕੇ ਕ੍ਰਿਸ਼ਨ ਦੇ ਸਾਹਮਣੇ ਜਾ ਕੇ ਅੜ ਖੜੋਤੀਆਂ ਹਨ। ਅਤ ਹੀ ਕਰ ਨੇਹੁ ਕੋ ਕ੍ਰੋਧ ਮਨੈ, ਤਿਹ ਠੋਰ ਤੇ ਪੈਗ ਨਾ ਏਕ ਟਰੀ। ਮਨ ਵਿੱਚ ਅਤੀ ਪ੍ਰੇਮ ਰੂਪ ਕ੍ਰੋਧ ਕਰਕੇ ਉਸ ਜਗ੍ਹਾ ਤੋਂ ਇੱਕ ਕਦਮ ਵੀ ਨਹੀਂ ਟਲੀਆਂ ਹਨ। ਮਨੋ ਮੈਨ ਹਿਸੋ ਅਤ ਹੀ ਰਣ ਕੈ, ਧਰਣੀ ਪਰ ਗਵਾਰਨ ਜੂਝ ਪਰੀ। ਇੰਜ ਪ੍ਰਤੀਤ ਹੁੰਦਾ ਹੈ ਮਾਨੋ ਕਾਮ ਰੂਪ ਯੋਧੇ ਨਾਲ ਲੜਾਈ ਕਰਕੇ ਗੋਪੀਆਂ ਰੂਪ ਸੂਰਮੇ ਧਰਤੀ ਉੱਤੇ ਸ਼ਹੀਦ ਹੋ ਕੇ ਡਿੱਗ ਪਏ ਹੋਣ। ਤਿਨ ਗਵਾਰਨ ਕੋ ਅਤ ਹੀ ਭਿਖ ਪ੍ਰੇਮ, ਤਬੈ ਪ੍ਰਗਟੇ ਭਗਵਾਨ ਸਿਤਾਬੀ।
ਉਹਨਾਂ ਗੋਪੀਆਂ ਦਾ ਅਤਿ ਡੂੰਘਾ ਪ੍ਰੇਮ ਵੇਖ ਕੇ ਉਦੋਂ ਹੀ ਛੇਤੀ ਨਾਲ ਭਗਵਾਨ ਪ੍ਰਗਟ ਹੋ ਗਏ। ਜੋਤ ਭਈ ਧਰਣੀ ਪਰ ਇਉ ਰਜਨੀ ਮਹਿ ਛੂਟਤ ਜਿਉ ਮਹਿਤਾਬੀ। ਧਰਤੀ ਉੱਤੇ ਇਸ ਤਰ੍ਹਾਂ ਪ੍ਰਕਾਸ਼ ਹੋ ਗਿਆ ਜਿਸ ਤਰ੍ਹਾਂ ਰਾਤ ਵੇਲੇ ਮਹਿਤਾਬੀ ਦੇ ਛੁੱਟਣ ਨਾਲ ਰੋਸ਼ਨੀ ਹੁੰਦੀ ਹੈ। ਚੌਕ ਪਰੀ ਤਬ ਹੀ ਇਹ ਇਉ ਜੈਸੇ ਚੌਕ ਪਰੈ ਤਮ ਮੈਂ ਡਰ ਖੁਆਬੀ। ਇਹ ਸਾਰੀਆਂ ਗੋਪੀਆਂ ਉਦੋਂ ਚੌਂਕ ਪਈਆਂ ਜਿਵੇਂ ਰਾਤ ਨੂੰ ਕੋਈ ਸੁਪਨਾ ਵੇਖ ਕੇ ਚੌਂਕ ਪੈਂਦਾ ਹੈ। ਛਾੜ ਚੱਲਿਓ ਤਨ ਕੋ ਮਨ ਇਉ ਜਿਮ ਭਾਜਤ ਹੈ ਗ੍ਰਹਿ ਛਾੜ ਸਰਾਬੀ। ਗੋਪੀਆਂ ਦਾ ਮਨ ਉਹਨਾਂ ਦੇ ਤਨ ਨੂੰ ਛੱਡ ਕੇ ਇਉਂ ਤੁਰ ਪਿਆ ਜਿਉਂ ਸ਼ਰਾਬੀ ਘਰ ਨੂੰ ਛੱਡ ਕੇ ਭੱਜ ਜਾਂਦਾ ਹੈ। ਗੁਆਰਨ ਧਾਇ ਚਲੀ ਮਿਲਬੇ ਕਹੋ ਜੋ ਭਿਖੇ ਭਗਵਾਨ ਗੁਮਾਨੀ। ਜਦੋਂ ਗੁਮਾਨ ਭਰੇ ਭਗਵਾਨ ਕ੍ਰਿਸ਼ਨ ਨੂੰ ਗੋਪੀਆਂ ਨੇ ਵੇਖਿਆ ਤਾਂ ਮਿਲਣ ਲਈ ਭੱਜ ਚੱਲੀਆਂ। ਜਿਉ ਮਿਰਗਣੀ ਮਿਰਗ ਦੇਖ ਚਲੈ ਜੋ ਹੁਤੀ ਅਤ ਰੂਪ ਬਿਖੈ ਅਭਿਮਾਨੀ। ਜਿਹੜੀਆਂ ਆਪਣੇ ਅਤ ਸਰੂਪ ਰੂਪ ਕਾਰਨ ਅਭਿਮਾਨੀ ਸਨ, ਉਹ ਵੀ ਕ੍ਰਿਸ਼ਨ ਨੂੰ ਵੇਖ ਕੇ ਇਉਂ ਭੱਜ ਪਈਆਂ ਜਿਉਂ ਹਿਰਨ ਨੂੰ ਵੇਖ ਕੇ ਹਿਰਣੀਆਂ ਤੁਰ ਪੈਂਦੀਆਂ ਹਨ। ਤਾਂ ਛਬ ਕੀ ਅਤ ਹੀ ਉਪਮਾ ਕਬ ਨੈ ਮੁਖ ਤੇ ਇਹ ਭਾਤ ਬਖਾਨੀ। ਉਸ ਛਵੀ ਦੀ ਬਹੁਤ ਵਧੀਆ ਉਪਮਾ ਕਵੀ ਨੇ ਆਪਣੇ ਮੁਖ ਤੋਂ ਇਸ ਤਰ੍ਹਾਂ ਦੱਸੀ ਹੈ। ਜਿਉ ਜਲ ਚਾਤ੍ਰਿਕ ਬੂੰਦ ਪਰੈ ਜਿਮ ਕੂਦ ਪਰੈ ਮਛਲੀ ਭਿਖ ਪਾਨੀ। ਜਿਉਂ ਚਾਤ੍ਰਿਕ ਦੇ ਮੂੰਹ ਵਿੱਚ ਸਵਾਤੀ ਬੂੰਦ ਜਾ ਪਏ ਜਾਂ ਜਿਉਂ ਪਾਣੀ ਤੋਂ ਨਿਖੜੀ ਹੋਈ ਮੱਛੀ ਜਲ ਨੂੰ ਵੇਖ ਕੇ ਉਸ ਵਿੱਚ ਕੁੱਦ ਪਏ। ਰਾਜਤ ਹੈ ਪੀਰੋ ਪਟ ਕੰਧ ਬਿਰਾਜਤ ਹੈ ਮ੍ਰਿਗ ਸੇ ਦ੍ਰਿਗ ਦੋ। ਸ਼੍ਰੀ ਕ੍ਰਿਸ਼ਨ ਦੇ ਮੋਢੇ ਉੱਤੇ ਪੀਲੇ ਰੰਗ ਦਾ ਦੁਪੱਟਾ ਸ਼ੋਭ ਰਿਹਾ ਹੈ ਅਤੇ ਦੋਵੇਂ ਨੈਣ ਹਿਰਨ ਦੀਆਂ ਅੱਖਾਂ ਵਰਗੇ ਸੁਸੱਜਿਤ ਹਨ। ਛਾਜਤ ਹੈ ਮਨ ਸੋ ਉਰ ਮੈਂ ਨਦੀਆ ਪਤ ਸਾਥ ਲੀਏ ਫੁਨ ਜੋਊ। ਛਾਤੀ ਉੱਤੇ ਉਹ ਮਣੀ ਸ਼ੋਭ ਰਹੀ ਹੈ ਜੋ ਸਮੁੰਦਰ ਪਾਸੋਂ ਭੇਟਾ ਵਜੋਂ ਲਈ ਸੀ। ਕਾਨੈ ਫਿਰੈ ਤਿਨ ਗੋਪਨ ਮੈਂ ਜਹ ਕੀ ਜਗ ਮੈਂ ਸਮਤੁਲ ਨਾ ਕੋਊ। ਕਾਨਾ ਉਹਨਾਂ ਗੋਪੀਆਂ ਵਿੱਚ ਫਿਰ ਰਿਹਾ ਹੈ ਜਿਸ ਦੇ ਬਰਾਬਰ ਇਸ ਜੱਗ ਵਿੱਚ ਕੋਈ ਨਹੀਂ ਹੈ। ਗੁਆਰਨ ਰੀਝ ਰਹੀ ਬ੍ਰਿਜ ਕੀ ਸੋ ਰੀਝਤ ਹੈ ਚੱਕ ਦੇਖਤ ਸੋਊ। ਬ੍ਰਜ ਭੂਮੀ ਦੀਆਂ ਗੋਪੀਆਂ ਆਨੰਦਿਤ ਹੋ ਰਹੀਆਂ ਹਨ ਅਤੇ ਜੋ ਉਸ ਨੂੰ ਵੇਖਦਾ ਹੈ ਉਹ ਚਕਰਿਤ ਹੋ ਕੇ ਪ੍ਰਸੰਨ ਹੋ ਜਾਂਦਾ ਹੈ। ਕਬਿਤ ਕੋਲ ਜਿਉ ਪ੍ਰਭਾਤ ਤੈ ਬਿਛਰਿਓ ਮਿਲੀ ਬਾਤ ਤੈ ਗੁਣੀ ਜਿਉ ਸੁਰ ਸਾਤ ਤੈ ਬਚਾਇਓ ਚੋਰ ਗਾਤ ਤੈ।
ਜਿਉਂ ਕਮਲ ਦਾ ਫੁੱਲ ਪ੍ਰਭਾਤ ਦੇ ਸੂਰਜ ਤੋਂ, ਜਿਉਂ ਵਿਯੋਗੀ ਮਿਲਾਪ ਦੀ ਗੱਲ ਤੋਂ, ਜਿਉਂ ਰਾਗ ਜਾਣਨ ਵਾਲਾ ਸੱਤ ਸੁਰਾਂ ਦੇ ਆਲਾਪ ਤੋਂ ਅਤੇ ਜਿਉਂ ਚੋਰ ਸਰੀਰ ਦੇ ਬਚਾਉਣ ਤੋਂ ਖੁਸ਼ ਹੁੰਦਾ ਹੈ। ਜੈਸੇ ਧਨੀ ਧਨ ਤੈ, ਅਰ ਰਿਣੀ ਲੋਕ ਮਨ ਤੈ, ਲੜਾਇਆ ਜੈਸੈ ਰਨ ਤੈ, ਤਜਾਇਆ ਜਿਉ ਨਸਾਤ ਤੈ। ਜਿਵੇਂ ਧਨੀ ਵਿਅਕਤੀ ਨੂੰ ਧਨ ਪ੍ਰਾਪਤ ਕਰਨ ਤੋਂ, ਜਿਵੇਂ ਕਰਜ਼ਦਾਰ ਨੂੰ ਲੋਕਾਂ ਤੋਂ ਮਾਨ ਪ੍ਰਾਪਤ ਕਰਨ ਤੋਂ, ਜਿਉਂ ਲੜਾਕੂ ਸੂਰਮੇ ਨੂੰ ਰਣ ਦੇ ਆਰੰਭ ਹੋਣ ਤੋਂ ਅਤੇ ਤਿਆਗੀ ਨੂੰ ਸਾਰੇ ਬੰਧਨ ਤੋਂ ਖਲਾਸ ਹੋਣ ਤੋਂ ਪ੍ਰਸੰਨਤਾ ਹੁੰਦੀ ਹੈ। ਜੈਸੇ ਦੁਖੀ ਸੁਖ ਤੈ, ਅਭੂਖੀ ਜੈਸੇ ਭੂਖ ਤੈ, ਸੋ ਰਾਜਾ ਸਤਰ ਆਪਨ ਕੋ ਸੁਨੇ ਜੈਸੇ ਘਾਤ ਤੈ। ਜਿਵੇਂ ਦੁਖੀ ਨੂੰ ਸੁੱਖ ਮਿਲਣ ਤੋਂ, ਜਿਵੇਂ ਭੁੱਖ ਨਾ ਲੱਗਣ ਵਾਲੇ ਨੂੰ ਭੁੱਖ ਲੱਗਣ ਤੋਂ ਅਤੇ ਜਿਵੇਂ ਰਾਜਾ ਆਪਣੇ ਵੈਰੀ ਦੇ ਨਾਸ਼ ਦੀ ਗੱਲ ਸੁਣਨ ਤੋਂ ਆਨੰਦਿਤ ਹੁੰਦਾ ਹੈ। ਹੋਤ ਹੈ ਪ੍ਰਸੰਨ ਜੇਤੇ ਏਤੇ ਏਤੀ ਬਾਤਨ ਤੈ, ਹੋਤ ਹੈ ਪ੍ਰਸੰਨ ਗੋਪੀ ਤੈਸੇ ਕਾਨੈ ਬਾਤ ਤੈ। ਜਿਸ ਤਰ੍ਹਾਂ ਇਤਨੇ ਆਦਮੀ ਇਤਨੀਆਂ ਗੱਲਾਂ ਤੋਂ ਪ੍ਰਸੰਨ ਹੁੰਦੇ ਹਨ, ਉਸੇ ਤਰ੍ਹਾਂ ਗੋਪੀਆਂ ਕ੍ਰਿਸ਼ਨ ਦੀਆਂ ਗੱਲਾਂ ਤੋਂ ਪ੍ਰਸੰਨ ਹੁੰਦੀਆਂ ਹਨ। ਕਾਨਾ ਜੂ ਬਾਚ। ਕਾਨਾ ਜੀ ਨੇ ਕਿਹਾ, ਸਵਈਆ ਹਸ ਬਾਤ ਕਹੀ ਸੰਗ ਗੋਪਨ ਕਾਨ, ਚਲੋ ਜਮੁਨਾ ਤਟ ਖੇਲ ਕਰੈ। ਕਾਨਾ ਨੇ ਹੱਸ ਕੇ ਗੋਪੀਆਂ ਨਾਲ ਇਹ ਗੱਲ ਕੀਤੀ ਕਿ ਚਲੋ ਯਮੁਨਾ ਦੇ ਕੰਢੇ ਉੱਤੇ ਖੇਡ ਕਰੀਏ। ਚਿਟਕਾਰਨ ਸੋ ਭਿਰ ਕੈ ਤਹਿ ਜਾ, ਤਮ ਹੂੰ ਹੂੰ ਤਰੋ ਹਮ ਹੂੰ ਹੂੰ ਤਰੈ। ਉਸ ਥਾਂ ਤੇ ਪਾਣੀ ਦੇ ਛਿੱਟਿਆਂ ਨਾਲ ਲੜਾਈ ਕਰਕੇ ਤੁਸੀਂ ਵੀ ਤਰੋ ਅਤੇ ਅਸੀਂ ਵੀ ਤਰਾਂਗੇ। ਗੋਹ ਕੈ ਬਨ ਫੂਲਨ ਸੁੰਦਰ ਹਾਰ, ਸੋ ਕੇਲ ਕਰੈ ਤਿਨ ਡਾਰ ਗਰੈ। ਬਣ ਦੇ ਫੁੱਲਾਂ ਦੇ ਸੁੰਦਰ ਹਾਰ ਗੁੰਦ ਕੇ ਅਤੇ ਉਹਨਾਂ ਨੂੰ ਗਲਿਆਂ ਵਿੱਚ ਪਾ ਕੇ ਕੇਲ ਖੇੜਾ ਕਰਾਂਗੇ। ਬਿਰਹਾ ਸ਼ੁੱਧ ਕੋ ਤਹਿ ਠੋਰ ਬਿਖੈ, ਹਸ ਕੈ ਰਸ ਕੈ ਸੰਗ ਪੇਟ ਭਰੈ। ਵਿਯੋਗ ਦੀ ਭੁੱਖ ਨੂੰ ਦੂਰ ਕਰਨ ਲਈ ਉਸ ਜਗ੍ਹਾ ਉੱਤੇ ਹੱਸ ਕੇ ਰਸ ਦਾ ਆਨੰਦ ਮਾਣ ਕੇ ਢਿੱਡ ਭਰ ਲਵਾਂਗੇ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।